Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਐਸਾ ਨਾਯਾਬ, ਇੱਕ ਐਸਾ ਵਸ਼ੀਕਰਨ ਦਾ ਤਿਲਕ ਦੱਸੂਗਾ ਤੁਹਾਨੂੰ, ਜਿਹੜਾ ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਆ ਔਰ ਇਹਦਾ ਰਿਜ਼ਲਟ ਵੀ 100% ਮਿਲਦਾ ਹੀ ਮਿਲਦਾ ਆ। ਇਹ ਜਿਹੜਾ ਤਿਲਕ ਆ ਬਹੁਤ ਤਰੀਕੇ ਦੇ ਕੰਮ ਕਰਦਾ ਆ। ਇਹਨੂੰ ਚੰਗੇ ਪਾਸੇ ਹੀ ਵਰਤਣਾ ਆ ਆਪਾਂ, ਮਾੜੇ ਚੀਜ਼ 'ਚ ਇਹਨੂੰ ਵਰਤੋਂ 'ਚ ਨਹੀਂ ਲੈਣਾ ਅਤੇ ਚੰਗੇ ਪਾਸੇ ਲਓਗੇ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਮਿਲੇਗਾ। ਅਤੇ ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਜਿਨ੍ਹਾਂ ਨੇ ਸਾਡਾ ਚੈਨਲ ਦੇ ਉੱਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਹਰ ਇੱਕ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣ। ਹੁਣ ਗੱਲ ਕਰਦੇ ਹਾਂ ਜੀ ਇਹ ਵਸ਼ੀਕਰਨ ਤਿਲਕ ਬਾਰੇ। ਦੋਸਤੋ, ਇਹ ਤਿਲਕ ਦੀ ਜੇ ਮੈਂ ਗੱਲ ਕਰਾਂ ਤੇ ਇਹਦਾ ਜਿਹੜਾ ਰਿਜ਼ਲਟ ਆ, ਇਹ ਮੈਂ ਆਪ ਵਰਤ ਕੇ ਦੇਖ ਚੁੱਕਾ ਇਹਦਾ। ਮੈਂ ਕਿਸੇ ਦੇ ਵੱਲ, ਕਿਸੇ ਦੇ ਕਹੇ 'ਤੇ ਜਾਂ ਕਿਸੇ ਦੇ ਕਹੇ 'ਤੇ ਜਾਂ ਕੋਈ ਚੀਜ਼ ਇੱਦਾਂ ਨਹੀਂ, ਪਹਿਲਾਂ ਉਹਨੂੰ ਮੈਂ ਆਪਣੇ ਉੱਤੇ ਪ੍ਰੈਕਟੀਕਲ ਕਰਕੇ ਦੇਖਦਾ ਹੁੰਦਾ ਚੀਜ਼ ਨੂੰ, ਫਿਰ ਹੀ ਉਹਨੂੰ ਵਰਤੋਂ 'ਚ ਲੈ ਕੇ ਫਿਰ ਹੀ ਉਸ ਤੋਂ ਬਾਅਦ ਤੁਹਾਨੂੰ ਦੱਸਦਾ ਮੈਂ। ਸਾਨੂੰ ਕਿਸੇ ਨੇ ਬਸ ਇੱਦਾਂ ਹੀ, ਇੱਕ ਬਜ਼ੁਰਗ ਸੀ, ਯੂਪੀ ਤੋਂ ਸੀ ਉਹ ਬਜ਼ੁਰਗ, ਅਸੀਂ ਉਹਨਾਂ ਨਾਲ ਵੈਸੇ ਗੱਲ ਕੀਤੀ, ਉਹ ਇੱਕ ਸਾਧਕ ਸੀਗੇ। ਜਿੱਦਾਂ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਬਾਬਾ ਜੀ ਸਾਨੂੰ ਕੋਈ ਇੱਦਾਂ ਦਾ ਕੋਈ ਵਸ਼ੀਕਰਨ ਦਾ ਕੋਈ ਤਿਲਕ ਹੈ, ਕੋਈ ਚੀਜ਼ ਇੱਦਾਂ ਦੀ ਹੈ? ਅਤੇ ਉਹਦੇ ਕੋਲ ਕੋਈ ਪਤਾ ਨਹੀਂ ਕੋਈ ਕਿਤਾਬ ਸੀ ਕੋਈ ਬਹੁਤ ਪੁਰਾਣੀ, ਉਹਨੇ ਉਸ ਕਿਤਾਬ ਦੇ ਵਿੱਚੋਂ ਸਾਨੂੰ ਇਹ ਚੀਜ਼ ਦਾ ਦੱਸਿਆ ਅਤੇ ਕਹਿੰਦਾ ਆਹ ਚੀਜ਼ ਹੈ ਬਹੁਤ ਵਧੀਆ ਆ। ਅਸੀਂ ਕਿਹਾ ਵੀ ਚਲੋ ਪਤਾ ਨਹੀਂ ਇਹਦਾ ਸਾਨੂੰ ਇੱਥੇ ਜਿਹੜੀ ਚੀਜ਼ ਕਹਿ ਰਹੇ ਨੇ ਮਿਲਣ, ਕਹਿੰਦਾ ਸਮਾਨ ਵੀ ਸੌਖਾ ਹੀ ਹੈ ਮਿਲ ਜਾਣਾ। ਅਤੇ ਮੈਂ ਵੈਸੇ ਹੀ ਸੋਚਿਆ ਵੀ ਚਲੋ ਇੱਕ ਵਾਰ ਇਹਨੂੰ ਪ੍ਰਯੋਗ ਕਰਕੇ ਦੇਖੀਏ ਤਾਂ ਸਹੀ। ਅਤੇ ਕੁਦਰਤੀ ਜਦੋਂ ਮੈਂ ਪੂਜਾ ਦੀ ਦੁਕਾਨ 'ਤੇ ਜਾ ਕੇ ਉਹ ਸਮਾਨ ਦਾ ਪੁੱਛਿਆ ਅਤੇ ਕੁਦਰਤੀ ਉਹ ਪਹਿਲੀ ਦੁਕਾਨ 'ਚ ਮੈਂ ਅਜੇ ਗਿਆ ਸੀ ਅਤੇ ਉੱਥੋਂ ਮੈਨੂੰ ਉਹ ਚੀਜ਼ ਮਿਲ ਗਈ ਸੀ। ਅਤੇ ਉੱਦਾਂ ਉਹ ਚੀਜ਼ ਬਹੁਤ ਮੁਸ਼ਕਿਲ ਨਾਲ ਮਿਲਦੀ ਹੈ, ਲੱਭਦੀ ਨਹੀਂ ਇੱਥੇ, ਬਹੁਤ ਭੱਜਣਾ ਪੈਂਦਾ ਹਰ ਮਤਲਬ ਦਿੱਲੀਓਂ ਜਾਂ ਕਿਤੋਂ ਹੋਰ ਕਿਸੇ ਪਾਸੋਂ ਉਹਨਾਂ ਬੰਦਿਆਂ ਨੇ ਪੁੱਛੀ ਸੀ, ਨਹੀਂ ਮਿਲੀ ਸੀ ਚੀਜ਼। ਤਾਂ ਮੈਨੂੰ ਇੱਥੇ ਸਾਡੇ ਪੰਜਾਬ 'ਚੋਂ ਮਿਲ ਗਈ ਸੀ ਆਰਾਮ ਨਾਲ ਸੌਖੇ ਤਰੀਕੇ ਨਾਲ। ਅਤੇ ਜਦੋਂ ਮੈਂ ਇਹਨੂੰ ਲੈ ਕੇ ਫਿਰ ਜਦੋਂ ਇਹਨੂੰ ਪ੍ਰਯੋਗ ਕੀਤਾ ਜਾਂ ਵਰਤਿਆ ਹੈ ਨਾ, ਅਤੇ ਇਹਦਾ ਰਿਜ਼ਲਟ ਦੇਖਿਆ ਤਾਂ ਮਤਲਬ ਬਹੁਤ ਜ਼ਿਆਦਾ ਮੈਨੂੰ ਪੋਜ਼ੀਟਿਵ ਰਿਜ਼ਲਟ ਮਿਲੇ। ਫਿਰ ਮੈਂ ਸੋਚਿਆ ਕਿ ਬਾਈ ਇਹ ਚੀਜ਼ ਤਾਂ ਬਹੁਤ ਵਧੀਆ ਚੀਜ਼ ਹੈ। ਪਰ ਅਸੀਂ ਉਦੋਂ ਮਹੀਨਾ ਖੰਡ ਇਹਨੂੰ ਵਰਤ ਕੇ ਸਾਨੂੰ ਕਿਸੇ ਨੇ, ਇੱਕ ਲੜਕਾ ਸੀਗਾ, ਉਹਦੇ ਨਾਲ ਨੌਕਰੀ ਦੇ ਲਈ ਇੰਟਰਵਿਊ ਦਿੱਤੀ, ਸਰ ਗੌਰਮੈਂਟ ਜੋਬ ਸੀ। ਉਹਦੇ ਡੈਡੀ ਦੀ ਡੈਥ ਹੋਣ ਤੋਂ ਬਾਅਦ ਉਹ ਨੌਕਰੀ ਉਹਨੂੰ ਮਿਲਣੀ ਸੀ। ਅਸੀਂ ਉਹ ਸਾਰਾ ਸਮਾਨ ਚੱਕ ਕੇ ਉਹਨੂੰ ਦੇ ਦਿੱਤਾ ਵੀ ਭਾਈ ਤੂੰ ਵਰਤ ਲਾ, ਤੇਰੇ ਕੰਮ ਆ ਜਾਊਗਾ।
ਜਦੋਂ ਉਹਨੇ ਉਹ ਚੀਜ਼ ਵਰਤ ਕੇ ਜਾਂਦਾ ਰਿਹਾ ਜਿੱਥੋਂ, ਅਤੇ ਉਹਨੂੰ ਜਿਹੜੀ ਨੌਕਰੀ ਸੀ ਉਹਨੂੰ ਲੱਗ ਗਈ ਸੀ। ਅਤੇ ਇਹਦਾ ਰਿਜ਼ਲਟ ਮੈਂ ਬਹੁਤ ਪੋਜ਼ੀਟਿਵ ਦੇਖੇ ਆ ਆਪ। ਇਹਦਾ ਮੈਨੂੰ ਪੂਰਾ ਭਰੋਸਾ ਆ, ਕਿਉਂ ਕਰਕੇ ਮੈਂ ਤੁਹਾਨੂੰ ਕੋਈ ਚੀਜ਼ ਇੱਦਾਂ ਦੀ ਨਹੀਂ ਦਿੰਦਾ ਜਿਹੜੀ ਤੁਹਾਡੇ ਫਾਇਦੇ ਲਈ ਹੋਣੀ ਹੁੰਦੀ ਹੈ, ਉਹੀ ਚੀਜ਼ ਤੁਹਾਨੂੰ ਮੈਂ ਦਿੰਦਾ ਆ। ਇਹਦੇ ਨਾਲ ਜਿੱਦਾਂ ਕੋਈ ਰੁੱਸਿਆ ਹੋਵੇ ਘਰ ਦਾ, ਉਹ ਵੀ ਮੰਨ ਜਾਂਦਾ, ਜਾਂ ਫਿਰ ਕੋਈ ਵਿਆਹ ਸ਼ਾਦੀ ਲਈ ਤਾਂ ਵੀ ਮੰਨ ਜਾਂਦੇ ਆ, ਜਾਂ ਫਿਰ ਕੋਈ ਕਿਸੇ ਤੋਂ ਪੈਸਾ ਧੇਲਾ ਲੈਣਾ ਹੋਵੇ ਤਾਂ ਵੀ ਉਹ ਬੰਦਾ ਮੰਨ ਜਾਏਗਾ। ਦੂਜੀ ਗੱਲ, ਜੇ ਕਿਤੇ ਵੀ ਤੁਸੀਂ ਹੋਰ ਨੌਕਰੀ ਇੰਟਰਵਿਊ 'ਤੇ ਵੀ ਜਾਂਦੇ ਹੋ, ਉੱਥੇ ਇਹ ਬੈਨੀਫਿਟ ਦਿੰਦਾ ਇਹ ਤਿਲਕ। ਅਤੇ ਵੈਸੇ ਵੀ ਇਹ ਤਿਲਕ ਉੱਦਾਂ ਵੀ ਜੇ ਆਪਾਂ ਇਹਨੂੰ ਕਿਸੇ ਇੱਦਾਂ ਦੀ ਚੀਜ਼ਾਂ ਲਈ ਨਹੀਂ ਵਰਤਦੇ, ਉੱਦਾਂ ਵੀ ਇਹਨੂੰ ਰੂਟੀਨ ਦੇ ਵਿੱਚ ਲਾਵਾਂਗੇ, ਇਹਦੇ ਨਾਲ ਕੀ ਆ ਕਿ ਸਾਡੇ ਜਿਹੜੇ ਸਿਤਾਰੇ ਆ ਉਹ ਥੋੜ੍ਹੇ ਜਿਹੇ ਬੁਲੰਦ ਰਹਿਣ ਲੱਗ ਪੈਂਦੇ ਆ, ਮਤਲਬ ਵਧੀਆ ਚੀਜ਼ ਦੇ ਵਿੱਚ ਇਹ ਗਿਣਤੀ 'ਚ ਆਉਂਦਾ ਆ। ਅਤੇ ਰਿਜ਼ਲਟ ਬੜਾ ਬਹੁਤ ਵਧੀਆ ਮਿਲਿਆ ਇਹਦਾ। ਅਤੇ ਤੁਸੀਂ ਵੀ ਇਹਨੂੰ ਅਜਮਾਇਓ, ਕਰਕੇ ਦੇਖਿਓ। ਅਸੀਂ ਹੁਣ ਤੁਹਾਡੇ ਅੱਗੇ ਤਾਂ ਹੀ ਇਹ ਵੀਡੀਓ ਬਣਾ ਕੇ ਤੁਹਾਨੂੰ ਦੱਸਣ ਲੱਗੇ ਹਾਂ ਕਿ ਤੁਸੀਂ ਵੀ ਇਹਦਾ ਪ੍ਰਯੋਗ ਕਰ ਲਓ। ਹੁਣ ਇਹਦਾ ਪ੍ਰਯੋਗ ਕਿੱਦਾਂ ਕਰਨਾ, ਪਹਿਲਾਂ ਤੁਸੀਂ ਇਹ ਸੁਣ ਲਓ। ਜਿਹੜਾ ਇਹਦੇ ਵਿੱਚ ਸਮਾਨ ਲੱਗਣਾ, ਦੋ ਚੀਜ਼ਾਂ ਪੈਣੀਆਂ ਇਹਦੇ 'ਚ। ਇੱਕ ਪੈਣਾ ਆ ਤੁਲਸੀ ਦਾ ਚੂਰਨ, ਲੈਣਾ ਪੈਣਾ ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਜਾਂ ਫਿਰ ਕਿਸੇ ਪੂਜਾ ਵਾਲੀ ਦੁਕਾਨ ਤੋਂ। ਉੱਥੋਂ ਤੁਲਸੀ ਪਾਊਡਰ ਜਾਂ ਤੁਲਸੀ ਚੂਰਨ ਕਿਸੇ ਨੂੰ ਕਹਿ ਦਿਓ, ਉਹ ਮਿਲ ਜਾਂਦਾ, ਆਮ ਮਿਲ ਜਾਂਦਾ ਹੈ। ਜਿਹੜੀ ਦੂਜੀ ਚੀਜ਼ ਇਹਦੇ ਵਿੱਚ ਪੈਣੀ ਹੈ, ਜਿਹੜਾ ਮੇਨ ਕੰਮ ਕਰਦੀ ਆ, ਉਹ ਸਾਨੂੰ ਚਾਹੀਦੀ ਆ ਸਹਿਦੇਵੀ। ਇੱਕ ਸਹਿਦੇਵੀ ਆ, ਉਹਦਾ ਬੂਟਾ ਆ, ਉਹ ਹਿਮਾਚਲ ਦੇ ਵਿੱਚ ਲੱਗਦੀ ਆ ਅਤੇ ਉਹਦੀ ਜੜ੍ਹ ਵੀ ਬੜੇ ਕੰਮ ਆਉਂਦੀ ਆ। ਅਤੇ ਇਹ ਜਿਹੜਾ ਇੱਥੇ ਅਸੀਂ ਮਿਸ਼ਰਣ ਜਿਹੜਾ ਬਣਾ ਕੇ ਲਾਉਣਾ, ਉਹ ਸਹਿਦੇਵੀ ਦਾ ਜਿਹੜਾ ਕਹਿ ਲਓ ਕਿ ਰਸ ਚਾਹੀਦਾ ਸਾਨੂੰ, ਸਹਿਦੇਵੀ ਦਾ ਰਸ। ਉੱਥੇ ਪੰਸਾਰੀ ਦੀ ਦੁਕਾਨ ਤੋਂ ਤੁਸੀਂ ਪੁੱਛ ਲਿਓ, ਕਿਸੇ ਪੂਜਾ ਵਾਲੇ ਤੋਂ, ਆਪਾਂ ਥੋੜ੍ਹਾ ਜਿਹਾ ਤੁਰ ਫਿਰ ਕੇ ਪਤਾ ਕਰਨਾ ਪੈਣਾ ਇਹ, ਅਤੇ ਮਿਲ ਜਾਊਗਾ। ਉੱਦਾਂ 8-10 ਦੁਕਾਨਾਂ 'ਤੇ ਜਾਓਗੇ ਤਾਂ ਕਿਤੇ ਨਾ ਕਿਤੇ ਮਿਲ ਜਾਊਗਾ। ਸਹਿਦੇਵੀ ਦਾ ਰਸ ਕਹਿ ਦਿਓ, ਉਹ ਪਾਣੀ ਵਰਗਾ ਹੁੰਦਾ, ਲਿਕੁਇਡ ਜਿਹਾ ਹੁੰਦਾ, ਉਹ ਥੋੜ੍ਹਾ ਜਿਹਾ ਤੁਹਾਨੂੰ ਦੇ ਦੇਣਗੇ ਅਤੇ ਉਹ 100 ਕੁ ਰੁਪਏ ਦਾ ਲੈਣਾ ਪੈਣਾ ਅਤੇ ਉਹ ਕਾਫੀ ਮਹੀਨੇ ਮਹੀਨੇ ਨਿਕਲ ਜਾਂਦੇ ਉਹਨਾਂ। ਅਤੇ ਉਹ ਜਿਹੜਾ ਸਹਿਦੇਵੀ ਦਾ ਰਸ ਆ, ਉਹ ਤੁਸੀਂ ਲੈ ਲੈਣਾ। ਤੁਲਸੀ ਦਾ ਚੂਰਨ ਅਤੇ ਸਹਿਦੇਵੀ ਦਾ ਜਿਹੜਾ ਰਸ ਆ, ਇਹਨਾਂ ਨੂੰ ਤੁਸੀਂ ਕੀ ਕਰਨਾ ਆ, ਆਪਸ ਦੇ ਵਿੱਚ ਜਦੋਂ ਤਿਲਕ ਲਾਉਣਾ, ਟਿੱਕਾ ਲਾਉਣਾ, ਜਿਹੜਾ ਆਪਣੀ ਹਥੇਲੀ 'ਤੇ ਥੋੜ੍ਹਾ ਜਿਹਾ ਚੂਰਨ ਜਾਂ ਕਿਸੇ ਕੌਲੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਚੂਰਨ, ਉਹਦੇ 'ਚ ਉਹਦੀਆਂ ਦੋ ਬੂੰਦਾਂ ਪਾ ਲੈਣੀਆਂ। ਉਹ ਜਿਹੜਾ ਸਹਿਦੇਵੀ ਦਾ ਰਸ ਆ, ਜਿਹੜਾ ਸਹਿਦੇਵੀ ਦਾ ਰਸ ਆ, ਉਹ ਦੋ ਬੂੰਦਾਂ ਪਾ ਲੈਣੀਆਂ।
ਉਹਦੀਆਂ 2 ਬੂੰਦਾਂ ਪਾ ਕੇ ਤੁਸੀਂ ਫਿਰ ਉਹਦਾ ਤੁਸੀਂ ਰੋਜ਼ ਤਿਲਕ ਲਾਉਣਾ। ਜਦੋਂ ਤੁਸੀਂ ਤਿਲਕ ਲਾਉਂਗੇ ਨਾ, ਤਿਲਕ ਲਾਉਂਦੇ ਸਾਰ ਹੀ ਤੁਹਾਨੂੰ ਇੱਕ ਦਿਨ ਦੇ ਵਿੱਚ ਪਤਾ ਲੱਗ ਜੂ ਇਹਦਾ ਰਿਜ਼ਲਟ। ਹੁੰਦਾ ਕੀ ਆ, ਜਦੋਂ ਤੁਸੀਂ ਤਿਲਕ ਲਾਇਆ, ਇਹਨੇ ਨਾ ਜਦੋਂ ਤੁਹਾਡੇ ਮੱਥੇ ਦੇ ਉੱਤੇ ਤੁਹਾਡੇ ਇੱਦਾਂ ਇੱਕ ਬਿੰਦੂ ਜਿਹਾ ਘੁੰਮਣ ਲੱਗ ਪੈਂਦਾ, ਇੱਦਾਂ ਤੁਹਾਨੂੰ ਲੱਗੂਗਾ ਕਿ ਹਾਂ ਜਿੱਦਾਂ ਨਾ ਕੋਈ ਚੱਕਰ ਜਿਹਾ ਘੁੰਮਣ ਲੱਗ ਪਿਆ ਹੁੰਦਾ। ਕਿਉਂ ਕਰਕੇ ਜਿਹੜੀ ਸਹਿਦੇਵੀ ਹੈ, ਇੱਕ ਬੂਟੀ ਹੈ ਜਿਹੜੀ ਹੈ ਨਾ, ਇਹ ਇੱਕ ਦੇਵੀ ਆ। ਉਹ ਜਦੋਂ ਉਹਦਾ ਕੰਮ ਨਾਲ ਤੁਲਸੀ ਦੇ ਜਦੋਂ ਰਲ ਕੇ ਉਹ ਜਦੋਂ ਕੰਮ ਕਰਦੀ, ਉਹ ਡਬਲ ਹੋ ਜਾਂਦੀ ਆ। ਇਹ 'ਤੇ ਕੋਈ ਮੰਤਰ ਨਹੀਂ ਪੜ੍ਹਨਾ ਪੈਂਦਾ, ਇਹਨੂੰ ਸਿਰਫ ਇੱਦਾਂ ਹੀ ਲਾਇਆ ਜਾਂਦਾ ਆ। ਇੱਕ ਮੰਤਰ, ਇਹਦਾ ਮੰਤਰ ਵੀ ਹੈਗਾ ਉੱਦਾਂ, ਪਰ ਅਸੀਂ ਇਹਨੂੰ ਬਿਨਾਂ ਮੰਤਰ ਤੋਂ ਹੀ ਲਾਈ ਸੀ। ਅਸੀਂ ਕੋਈ ਮੰਤਰ ਨਹੀਂ ਸੀ ਪੜ੍ਹਿਆ, ਸਿਰਫ ਇਹਨਾਂ ਦੋਵਾਂ ਚੀਜ਼ਾਂ ਦਾ ਮਿਸ਼ਰਤ ਘੋਲ ਕਰਕੇ ਹੀ ਜਦੋਂ ਇਹਨੂੰ ਪ੍ਰਯੋਗ 'ਚ ਲਿਆ ਕੇ ਜਦੋਂ ਲਾਇਆ ਅਤੇ ਇਹਨੇ ਰਿਜ਼ਲਟ ਦਿੱਤਾ ਸਾਨੂੰ ਪੂਰਾ। ਅਤੇ ਜਿਹੜੀ ਜਿੱਥੇ ਜਿੱਥੇ ਅਸੀਂ ਜਾਈਦਾ ਸੀ, ਜਿੱਥੇ ਜਿੱਥੇ ਅਸੀਂ ਜਾਂਦੇ ਸੀ, ਉੱਥੇ ਉੱਥੇ ਸਾਨੂੰ ਵਧੀਆ ਫੀਲ ਹੁੰਦੀ ਸੀ। ਅਤੇ ਜਦੋਂ ਤੁਸੀਂ ਵੀ ਜਾਓਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਅਤੇ ਤੁਹਾਨੂੰ ਤੁਹਾਡੇ ਸਾਹਮਣੇ ਮਿਲਣ ਵਾਲੇ, ਦੇਖਣ ਵਾਲੇ ਤੁਹਾਨੂੰ ਤੁਹਾਡੇ ਵੱਲ ਆਕਰਸ਼ਿਤ ਹੋਣਗੇ, ਤੁਹਾਡੇ ਨਾਲ ਗੱਲਬਾਤ ਕਰਨਗੇ। ਤੁਸੀਂ ਇਹ ਚੀਜ਼ ਦੇਖਿਓ ਵੀ ਜਿਹੜੇ ਤੁਹਾਨੂੰ ਕਦੀ ਜ਼ਿੰਦਗੀ 'ਚ ਬੁਲਾਉਂਦੇ ਨਹੀਂ ਸੀ, ਉਹ ਵੀ ਤੁਹਾਨੂੰ ਬੁਲਾਉਣ ਲੱਗ ਪੈਣਗੇ ਜਦੋਂ ਤੁਸੀਂ ਤਿਲਕ ਲਾ ਕੇ ਉਹਦੇ ਮੂਹਰੇ ਜਾਓਗੇ। ਇਹਦਾ ਇਹ ਬਹੁਤ ਵਧੀਆ ਰਿਜ਼ਲਟ ਆ, ਪਰ ਇਹ ਥੋੜ੍ਹਾ ਜਿਹਾ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਜੇ ਸਹਿਦੇਵੀ ਦਾ ਰਸ ਕਿਤੋਂ ਮਿਲ ਜਾਵੇ ਤੁਹਾਨੂੰ, ਅਤੇ ਜੇ ਮਿਲ ਜਾਵੇ ਤਾਂ ਬਹੁਤ ਵਧੀਆ ਗੱਲ ਆ। ਜੇ ਇੱਥੋਂ ਨਹੀਂ ਮਿਲਦਾ, ਹਿਮਾਚਲ 'ਚੋਂ ਤਾਂ ਆਰਾਮ ਨਾਲ ਮਿਲ ਜਾਂਦਾ ਹੈ, ਕੋਈ ਐਸੀ ਗੱਲ ਨਹੀਂ। ਹਿਮਾਚਲ 'ਚ ਕੋਈ ਵੀ ਕਿਤੋਂ ਵੀ ਤੁਸੀਂ ਜਾਓ, ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ, ਉੱਧਰਲੇ ਪਾਸੋਂ ਆਰਾਮ ਨਾਲ ਮਿਲ ਜਾਂਦਾ, ਕੋਈ ਦਿੱਕਤ ਨਹੀਂ ਹੁੰਦੀ। ਅਤੇ ਇਹਨੂੰ ਤੁਸੀਂ ਵਰਤ ਲਈਓ, ਕਰ ਲਈਓ, ਅਤੇ ਇਹ ਬੜੀ ਨਾਯਾਬ ਜਿਹੀ ਚੀਜ਼ ਆ, ਇਹ ਕਿਤੇ ਆਮ ਨਹੀਂ ਕਿ ਕੋਈ ਦੱਸਦਾ ਇਹਨੂੰ। ਅਤੇ ਜੇ ਇਹਨੂੰ ਵਰਤ ਕੇ ਦੇਖ ਲਿਓ, ਉਹਦਾ ਰਿਜ਼ਲਟ ਤਾਂ ਬਹੁਤ ਵਧੀਆ ਦੇਖਿਆ ਸੀ, ਮਿਲਿਆ ਸਾਨੂੰ। ਤੁਸੀਂ ਵੀ ਵਰਤ ਕੇ ਦੇਖ ਲਿਓ, ਤੁਹਾਨੂੰ ਆਪੇ ਆਪ ਪਤਾ ਲੱਗ ਜੂਗਾ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ।